ਪਿੰਡ ਬੱਗਾ ਕਲਾਂ, ਇਹਨੂੰ ਬੋਲਣ ਦੇ ਵਿੱਚ ਪਿੰਡ ਬੱਗਿਆਂ ਕਲਾਂ ਵੀ ਕਹਿ ਸਕਦੇ ਆ। ਬਹੁਤ ਜ਼ਿਆਦਾ ਸੋਹਣਾ ਪਿੰਡ ਬੱਗਾ ਕਲਾਂ, ਛੋਟਾ ਜਿਹਾ ਪਿੰਡ ਆ। ਗਿਣਤੀ ਦੇ 35, 40 ਜਾਂ 50 ਘਰ ਹੋ ਸਕਦੇ ਆ, ਅੰਦਾਜ਼ਾ ਵਾ, ਗਿਣਤੀ ਵੀ ਹੋ ਸਕਦੀ ਆ। ਆਪਾਂ ਤੁਹਾਨੂੰ ਪਿੰਡ ਬੱਗਾ ਕਲਾਂ ਦੀ ਵੀਡੀਓ ਦਿਖਾ ਰਹੇ ਹਾਂ ਅੱਜ, ਤੁਹਾਡੇ ਵਾਸਤੇ ਵੀਡੀਓ ਬਣਾਈ ਆ। ਵੀਡੀਓ ਪੂਰੀ ਦੇਖਣਾ ਤਾਂ ਜੋ ਜਿਨ੍ਹਾਂ ਨੇ ਇਹ ਪਿੰਡ ਦੇਖਿਆ ਤਾਂ ਜ਼ਰੂਰ ਦੱਸਣਾ ਵੀ ਇਹ ਕਿਹੜੀ ਰੋਡ ਤੇ ਪਿੰਡ ਪੈਂਦਾ ਵਾ। ਪਿੰਡ ਦਾ ਹੁਣ ਅਸੀਂ ਪਿੰਡ ਦੇ ਵਿੱਚ ਜਾ ਰਹੇ ਹਾਂ। ਘਰ ਬਹੁਤ ਜ਼ਿਆਦਾ ਸੋਹਣੇ ਆ, ਪਿੰਡ ਵੀ ਬਹੁਤ ਸੋਹਣਾ ਤੇ ਸਾਫ਼ ਸੁਥਰਾ ਵਾ। ਪਿੰਡ ਦੀ ਫਿਰਨੀ ਆ ਇੱਕ, ਸਿਰਫ ਇੱਕ ਸੈਂਟਰ ਦੇ ਵਿੱਚ ਆਹ ਗਲੀ ਆ। ਫਿਰਨੀ ਦੇ ਬਾਅਦ ਇੱਕ ਆਹ ਗਲੀ ਆ। ਅਸੀਂ ਪਿੰਡ ਦੀ ਗਲੀ ਦੇ ਵਿੱਚ ਵੜ ਗਏ ਆ। ਇਸ ਗਲੀ ਦੇ ਵਿੱਚ ਚੱਲਦੇ ਹੋਏ ਆਪਾਂ ਪਾਰ ਹੋ ਜਾਵਾਂਗੇ ਫਿਰਨੀ ਵਾਲੀ ਰਾਹ ਤੇ। ਅੱਗੇ ਬੰਦ ਹੋਣ ਕਾਰਨ ਆਪਾਂ ਨੂੰ ਪਿੱਛੇ ਮੁੜਨਾ ਪੈਣਾ। ਅਸੀਂ ਹੁਣ ਵਾਪਸ ਮੁੜ ਕੇ ਅਸੀਂ ਫੇਰ ਘੁੰਮ ਕੇ ਫਿਰਨੀ ਵਾਲੇ ਰਾਹ ਤੇ ਆ ਜਾਣਾ। ਪਿੰਡ ਬੱਗਾ ਕਲਾਂ ਲੁਧਿਆਣੇ ਜ਼ਿਲ੍ਹੇ ਦਾ। ਲੁਧਿਆਣੇ ਤੋਂ ਇਹ 15 ਜਾਂ 15 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਜਿਹੜੀ ਰੋਡ ਹੰਬੜਾਂ ਤੋਂ ਲਾਡੋਵਾਲ ਨੂੰ ਜਾਂਦੀ ਹੈ, ਇਹ ਉਸ ਰੋਡ ਤੇ ਪਿੰਡ ਪੈਂਦਾ ਜੀ। ਪਿੰਡ ਬਹੁਤ ਜ਼ਿਆਦਾ ਸਾਨੂੰ ਸੋਹਣਾ ਲੱਗਿਆ ਵਾ, ਇਸ ਕਰਕੇ ਅਸੀਂ ਇਹਦੀ ਪਿੰਡ ਦੀ ਵੀਡੀਓ ਬਣਾ ਰਹੇ ਹਾਂ ਅੱਜ, ਪਿੰਡ ਬੱਗਾ ਕਲਾਂ ਦੀ। ਜਿਹੜੇ ਇਸ ਪਿੰਡ ਨੂੰ ਜਾਣਦੇ ਨੇ ਜਾਂ ਜਿਨ੍ਹਾਂ ਨੇ ਦੇਖਿਆ ਇਹ ਪਿੰਡ ਕਿੱਥੇ ਪੈਂਦਾ, ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਣ ਵੀ ਤੁਹਾਨੂੰ ਇਹ ਪਿੰਡ ਦੀ ਵੀਡੀਓ ਕਿਵੇਂ ਲੱਗੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਪਿੰਡ ਬੱਗਾ ਕਲਾਂ ਦੇ ਲੋਕਾਂ ਕੋਲ ਇਹ ਵੀਡੀਓ ਪਹੁੰਚ ਸਕੇ ਤੇ ਸਾਨੂੰ ਇਸ ਪਿੰਡ ਦਾ ਇਤਿਹਾਸ ਬਾਰੇ, ਹਿਸਟਰੀ ਬਾਰੇ ਦੱਸਣ। ਪਿੰਡ ਬੱਗਾ ਕਲਾਂ ਦੀ ਵੀਡੀਓ। ਸਾਹਮਣੇ ਵਾਲਾ ਰਾਹ ਰੱਜੋਵਾਲ ਨੂੰ ਚਲੇ ਜਾਂਦਾ। ਅਸੀਂ ਮੁੜ ਕੇ ਫੇਰ ਉਸੇ ਰੋਡ ਤੇ ਆ ਗਏ ਘੁੰਮ ਕੇ। ਹੁਣ ਆਪਾਂ ਪਿੰਡ ਤੋਂ ਬਾਹਰ ਚਲੇ ਜਾਵਾਂਗੇ। ਬਹੁਤ ਜ਼ਿਆਦਾ ਛੋਟਾ ਵਾ, 5-7 ਮਿੰਟ ਦੇ ਵਿੱਚ ਹੀ ਸਾਰੇ ਪੂਰੇ ਪਿੰਡ ਦਾ ਗੇੜਾ ਲੱਗ ਜਾਂਦਾ। 5 ਮਿੰਟ ਵੀ ਬਹੁਤ ਜ਼ਿਆਦਾ ਹੈ ਜਾਣੀ। ਪਿੰਡ ਜ਼ਿਆਦਾ ਨਾ ਵੱਡਾ ਹੋਣ ਕਰਕੇ ਥੋੜ੍ਹੀ ਜਿਹੀ ਵੀਡੀਓ ਆਪਾਂ ਵਧੀਆ ਢੰਗ ਨਾਲ ਬਣਾਈ ਆ। ਹੁਣ ਪਿੰਡੋਂ ਅਸੀਂ ਬਾਹਰ ਨਿਕਲ ਚੁੱਕੇ ਹਾਂ। ਸਾਹਮਣੇ ਨੂਰਪੁਰ ਲਾਡੋਵਾਲ ਹੰਬੜਾਂ ਰੋਡ ਆ ਜੀ। ਖੱਬੇ ਪਾਸੇ ਨੂੰ ਲਾਡੋਵਾਲ ਨੂੰ ਚਲੀ ਜਾਂਦੀ ਹੈ, ਨੂਰਪੁਰ ਨੂੰ ਜਾਂਦੀ ਆ। ਸੱਜੇ ਪਾਸੇ ਨੂੰ ਜੇ ਮੁੜ ਜਾਈਏ ਤਾਂ ਆਪਾਂ ਲਾਡੋਵਾਲ ਨੂੰ ਚਲੇ ਜਾਂਦੇ ਹਾਂ, ਲਾਡੋਵਾਲ ਜਲੰਧਰ ਰੋਡ, ਪਿੰਡ ਬੱਗਾ ਕਲਾਂ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਪੰਜਾਬ ਦੇ ਹੋਰ ਪਿੰਡਾਂ ਦੇ ਵਿੱਚ ਲੋਕ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਬੱਗਾ ਕਲਾਂ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਵੀ ਕਿਹੜੀ ਜਗ੍ਹਾ ਤੇ ਹੈ। ਵੀਡੀਓ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣਾ, ਤੁਹਾਡੇ ਲਈ ਹੋਰ ਪਿੰਡਾਂ ਦੀਆਂ ਨਵੀਆਂ ਨਵੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਨਾ ਵੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਪਿੰਡ ਬੱਗਾ ਕਲਾਂ ਦੀ। ਆਪਾਂ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਨਵੇਂ ਨਵੇਂ ਪਿੰਡਾਂ ਦੀਆਂ ਵੀਡੀਓ ਲੈ ਕੇ ਆਵਾਂਗੇ। ਬਣੇ।